ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਖੜ੍ਹੇ ਉਮੀਦਵਾਰ ਸਿੱਧਵਾਂ ਕਲਾਂ ਤੋਂ ਆਪਣੇ ਚੋਣ ਪ੍ਰਚਾਰ ਲਈ ਪੂਰੇ ਜ਼ੋਰ ਲਗਾ ਰਹੇ ਹਨ ਅਤੇ ਪਿੰਡ ਪਿੰਡ, ਘਰ ਘਰ ਜਾ ਕੇ ਆਪਣੀ ਵੋਟ ਮੰਗ ਰਹੇ ਹਨ। ਇਸ ਲੜੀ ਦੇ ਤਹਿਤ ਆਪਾਂ ਉਹਨਾਂ ਦੇ ਪਿੰਡ ਪਹੁੰਚੇ ਹਾਂ।
ਦੋਸਤੋ, ਤੁਸੀਂ ਜੁੜੇ ਹੋ ਆਪਣੇ ਦੋਸਤ ਜਸਵੀਰ ਸਿੰਘ ਦੇ ਨਾਲ। ਅੱਜ ਆਪਾਂ ਸਭ ਨੂੰ ਪਤਾ ਹੈ ਕਿ ਬਈ ਜਿਹੜਾ ਇਲੈਕਸ਼ਨ ਬੜੇ ਜ਼ੋਰਾਂ ਦੇ ਚੱਲ ਰਿਹਾ ਹੈਗਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ। ਅੱਜ ਆਪਾਂ ਪਿੰਡ ਸਿੱਧਵਾਂ ਕਲਾਂ ਵਿੱਚ ਆਏ ਆ, ਜੋ ਕਿ ਜਗਰਾਉਂ ਹਲਕੇ ਦਾ ਬਹੁਤ ਵੱਡਾ ਪਿੰਡ ਮੰਨਿਆ ਜਾ ਰਿਹਾ ਹੈ। ਇਸ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਮੈਂਬਰ ਇਸੇ ਪਿੰਡ ਦੇ ਖੜੇ ਆ। ਆਪਾਂ ਜ਼ਿਲ੍ਹਾ ਪ੍ਰੀਸ਼ਦ ਨਾਲ ਗੱਲਬਾਤ ਕਰਦੇ ਆ ਤੇ ਨਾਲ ਆਪਾਂ ਪੁੱਛਦੇ ਆ ਕਿ ਕਿਹੜਾ ਕਿਹੜਾ ਪ੍ਰਚਾਰ ਲੈ ਕੇ ਚੱਲੇ ਆ ਤੇ ਕੀ ਕੀ ਇਹਨਾਂ ਦੇ ਮੁੱਦੇ ਆ। ਆਪਾਂ ਚੱਲਦੇ ਆ ਉਹਨਾਂ ਦੇ ਕੋਲੇ, ਜਿਹੜਾ ਕਿ ਆਪਾਂ ਨੂੰ ਦੱਸਣਗੇ ਵੀ ਬਾਈ ਅਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਆ ਤੇ ਜੋ ਸਰਕਾਰ ਆਉਣ ਤੇ ਅਸੀਂ ਆਹ ਆਹ ਮੁੱਦੇ ਪਾਸ ਕਰਵਾਵਾਂਗੇ ਤੇ ਪਿੰਡ ਦੇ ਕਿਹੜੇ ਕਿਹੜੇ ਕੰਮ ਆ ਜਿਹੜੇ ਅਸੀਂ ਕਰਵਾਉਣ ਵਾਲੇ ਆ। ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਹਰਮੀਤ ਕੌਰ।
ਤੇ ਪਿੰਡ ਕਿਹੜਾ ਪੈਣਾ ਹੈ?
ਸਿੱਧਵਾਂ ਕਲਾਂ।
ਤੇ ਪਿੰਡ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਵਿੱਚ ਖੜੇ ਹੋ, ਕਿਵੇਂ ਮਹਿਸੂਸ ਹੋ ਰਿਹਾ, ਤੁਹਾਡੇ ਘਰ ਦਾ ਕੀ ਮਾਹੌਲ ਹੈ?
ਵੀਰ ਜੀ, ਸਾਨੂੰ ਤਾਂ ਵਿਆਹ ਜਿੰਨਾ ਚਾਅ ਹੈਗਾ ਜੀ।
ਵੀਰੇ, ਤੁਸੀਂ ਇਸ ਟਾਈਮ ਤੁਹਾਡੇ ਮਿਸਿਸ ਜਿਹੜੇ ਹੈਗੇ ਆ ਜ਼ਿਲ੍ਹਾ ਪ੍ਰੀਸ਼ਦ 'ਚ ਖੜੇ ਆ, ਤੇ ਵੀ ਤੁਸੀਂ ਕਿਹੜੇ ਕਿਹੜੇ ਮੁੱਦੇ ਤੁਸੀਂ ਜਿਹੜੇ ਆਪਣੀ ਜਨਤਾ ਦੀ ਕਚਹਿਰੀ 'ਚ ਲੈ ਲੈ ਕੇ ਜਾ ਰਹੇ ਹੋ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਵਾਸਤੇ?
ਹਾਂਜੀ, ਮੇਰਾ ਨਾਮ ਜੀ ਤਜਿੰਦਰਪਾਲ ਸਿੰਘ, ਕਲਾਂ ਜ਼ੋਨ ਤੋਂ ਮੇਰੀ ਧਰਮ ਪਤਨੀ ਬੀਬੀ ਹਰਮੀਤ ਕੌਰ ਜੀ, ਜੋ ਕਿ ਉਮੀਦਵਾਰ ਨੇ। ਤੇ ਜੋ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਵੀ ਜਾਣੀ ਕਿ ਕੰਮ ਅ, ਜੋ ਵੀ ਜ਼ਿ- ਜ਼ਿਲ੍ਹਾ ਪ੍ਰੀਸ਼ਦ ਦੇ ਜੋ ਵੀ ਕੰਮ ਆਪਣੇ ਸਰਕਾਰ ਵੱਲੋਂ ਜੋ ਫੈਸਿਲਿਟੀ ਆਉਣਗੀਆਂ ਤੇ ਉਹ ਆਪਣੇ ਜ਼ੋਨ ਸਿੱਧਵਾਂ ਕਲ ਅ, ਜ਼ੋਨ ਸਿੱਧਵਾਂ ਕਲਾਂ ਤੋਂ ਜੀ ਤੇ ਜੋ ਪਿੰਡਾਂ ਦੀਆਂ ਪੰਚਾਇਤਾਂ ਨੂੰ ਜੀ ਜੋ ਸਾਡੇ ਵੱਲੋਂ ਹੋਣਗੇ ਜੀ, ਅਸੀਂ ਉਹ ਫੈਸਿਲਿਟੀਆਂ ਜੀ ਮੁਹੱਈਆ ਕਰਵਾਵਾਂਗੇ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੋਣ 'ਚ ਖੜੇ, ਤੁਹਾਡੇ ਕੀ ਲੱਗਦੇ ਆ ਜੀ?
ਮੇਰੀ ਨੌਂ ਲੱਗਦੀ ਹੈ ਜੀ।
ਤੇ ਵੀ ਜੀ ਅ, ਤੁਹਾਡੇ ਪਿੰਡ ਦਾ ਕੀ ਮਾਹੌਲ ਆ ਦੀ ਵੋਟਾਂ 'ਚ ਖੜੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ, ਤੁਹਾਡਾ ਪਿੰਡ ਕਿੰਨਾ ਰਿਸਪੌਂਸ ਦੇ ਰਿਹਾ ਤੁਹਾਨੂੰ?
ਪਿੰਡ ਦਾ ਮਾਹੌਲ ਤਾਂ ਪੂਰਾ ਹੀ ਵਧੀਆ ਜੀ। ਬਾਕੀ ਸਾਰੀ ਜ਼ਿਲ੍ਹਾ ਪ੍ਰੀਸ਼ਦ ਜਿੰਨੇ ਵੀ ਪਿੰਡ ਆਉਂਦੇ ਆ ਜ਼ੋਨ ਦੇ ਵਿੱਚ, ਸਾਰੇ ਹੀ ਪੂਰਾ ਵਧੀਆ ਵਾ। ਅਸੀਂ ਅਕਾਲੀ ਦਲ ਦੀ ਚ- ਸ- ਸੀਟ ਜਿੱਤ ਕੇ ਅਸੀਂ ਉਹਨਾਂ ਦੀ ਝੋਲੀ ਪਾਵਾਂਗੇ ਜੀ।
ਨਾਮ ਹੈ ਵੀਰ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਤੇ ਵੀਰ ਜੀ, ਜਿਹੜੇ ਆਪਾਂ ਤੁਹਾਡੇ ਪਿੰਡ ਤੋਂ ਬੀਬੀ ਖੜੀ ਆ ਵੋਟਾਂ ਵਿੱਚ, ਤੇ ਕੀ ਕੀ ਤੁਸੀਂ ਪਿੰਡ ਦੇ ਵਿੱਚ ਕਰੋਗੇ ਤੇ ਕਿਵੇਂ ਕਿਵੇਂ ਕੰਮ ਕਰਾਉਣੇ ਆ, ਕਿਉਂਕਿ ਤੁਸੀਂ ਪਿੰਡ ਦੇ ਵਿੱਚੋਂ ਮੇਨ ਬੰਦੇ ਆ।
ਹਾਂਜੀ, ਹਾਂਜੀ, ਤੇ ਆਪਣੇ ਐਸ ਆਰ ਕਲੇਰ ਸਾਹਿਬ ਦੀ ਅਗਵਾਈ ਥੱਲੇ ਅਸੀਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਹਾਂ ਤੇ ਅਹ, ਜੋ ਵੀ ਆਪਣੇ ਡਿਵੈਲਪਮੈਂਟ ਦੇ ਕੰਮ ਹੋਣਗੇ, ਜੋ ਪੰਚਾਇਤਾਂ ਦੇ ਕੰਮ ਹੋਣਗੇ, ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਜੋ ਵੀ ਆਉਂਦੇ ਹੋਣਗੇ, ਉਹ ਅਸੀਂ ਵੱਧ ਤੋਂ ਵੱਧ ਅਹ, ਵੱਧ ਤੋਂ ਵੱਧ ਪਹੁੰਚ ਕਰਕੇ ਅਹ, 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 ਕਰਾਂਗੇ ਸਾਰੇ ਪੂਰੇ।
ਤੁਹਾਡਾ ਜ਼ੋਨ ਕਿਹੜਾ ਪੈਂਦਾ ਜੀ?
ਇਹ ਸਿੱਧਵਾਂ ਕਲਾਂ ਜ਼ੋਨ ਜੀ।
ਸਿੱਧਵਾਂ ਕਲਾਂ ਜ਼ੋਨ ਦੇ ਵਿੱਚ ਪਿੰਡ ਕਿਹੜੇ ਕਿਹੜੇ ਪੈਂਦੇ ਆ?
ਇਹ ਉਨੱਤੀ ਪਿੰਡ ਪੈਂਦੇ ਆ ਜੀ। ਇਹਦੇ ਵਿੱਚ ਅਗਵਾੜ ਲੋਪੋਂ ਕਲਾਂ, ਅਗਵਾੜ ਲੋਪੋਂ ਖੁਰਦ, ਅਗਵਾਈ ਅਹ, ਅਗਵਾੜ ਲਧਾਈ, ਖਾੜਾ, ਅਹ, ਪੋਨਾ, ਅਲੀਗੜ੍ਹ, ਬਾਰਦੇ ਕੇ, ਗਗੜਾ, ਕਮਾਲਪੁਰ, ਡਾਂਗੀਆਂ, ਅਹ, ਕੋਠੇ ਬੱਗੂ, ਅਹ, ਕੋਠੇ ਫਤਿਹਦੀਨ, ਕੋਠੇ ਸ਼ੇਰਜਹਾਂ, ਕੋਠੇ ਖਜੂਰਾਂ, ਕੋਠੇ ਅੱਠ ਚੱਕ, ਨਾਨਕ ਨਗਰੀ, ਬਰਸਾਤ, ਸਿੱਧਵਾਂ ਖੁਰਦ, ਸਿੱਧਵਾਂ ਅਹ, ਅਹ, ਖੁਰਦ, ਸਿੱਧਵਾਂ ਕਲਾਂ, ਰਣਧੀਰਗੜ੍ਹ, ਪੱਤੀ ਸ਼ਾਮ ਸਿੰਘ, ਕੌਂਕੇ ਕਲਾਂ। ਇਸ ਤਰ੍ਹਾਂ ਉਨੱਤੀ ਪਿੰਡ ਆਉਂਦੇ ਆ ਜੀ।
ਉਨੱਤੀ ਪਿੰਡਾਂ ਦੇ ਤੁਸੀਂ ਮਾਲਕ ਬਣਨ ਜਾ ਰਹੇ ਆ ਹੁਣ ਭੈਣ ਜੀ ਹੁਣੇ।
ਉਹ ਤਾਂ ਅਹ,
ਕਿਵੇਂ ਲੱਗਦਾ ਤੁਹਾਨੂੰ, ਮਾਹੌਲ ਕੀ ਬਣਦਾ ਜੀ?
ਮਾਹੌਲ ਦੀ ਬਹੁਤ ਵਧੀਆ, ਅਕਾਲੀ ਦਲ ਦੇ ਪੱਖ 'ਚ ਹਵਾ ਚੱਲ ਰਹੀ ਹੈ ਹੁਣ ਤੇ ਬਾਕੀ ਇਸ, ਅਹ, ਉੱਪਰ ਵਾਲੇ ਦੀ ਮਿਹਰ ਆ।
ਵੋਟਾਂ ਵਿੱਚ ਤੇ ਉਨੱਤੀ ਪਿੰਡ ਤੁਹਾਨੂੰ ਪੈਂਦੇ ਆ।
ਹਾਂਜੀ।
ਉਨੱਤੀ ਪਿੰਡਾਂ 'ਚ ਕਿੰਨੇ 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 ਥਾਵਾਂ ਤੇ ਤੁਹਾਡੀ ਰਿਸ਼ਤੇਦਾਰੀਆਂ ਭਿੜਦੀਆਂ?
ਤਕਰੀਬਨ ਅੱਧੋਂ ਵੱਧ ਪਿੰਡਾਂ 'ਚ ਰਿਸ਼ਤੇਦਾਰੀਆਂ ਜੀ।
ਤੇ ਰਿਸ਼ਤੇਦਾਰ ਕੀ ਕਹਿੰਦੇ, ਚੱਲਾਂਗੇ ਨਾਲ?
ਹਾਂਜੀ ਹਾਂਜੀ, ਰਿਸ਼ਤੇਦਾਰ ਪੂਰੇ ਆ ਜੀ ਨਾਲ।
ਭੱਜੇ ਫਿਰਦੇ ਆ?
ਭੱਜੇ ਫਿਰਦੇ ਆ ਜੀ।
ਖੁਸ਼ ਆ ਪੂਰੇ?
ਪੂਰੇ ਜੀ।
ਜਾਂਦੇ ਤਾਂ ਲੱਡੂ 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 ਖਵਾਉਂਦੇ?
ਹਾਂਜੀ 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 ਹਾਂਜੀ।
ਵਧੀਆ ਤਰੀਕੇ ਨਾਲ?
ਹਾਂਜੀ ਹਾਂਜੀ।
ਤੇ ਫਿਰ ਕੀ ਕਹਿਣਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਲਈ?
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਵੀਰੇ, ਅੱਜ ਹੁਣ ਤੁਸੀਂ ਕਿੱਧਰ ਕਿੱਧਰ ਗੇੜਾ ਲਾਉਣਾ ਜੀ?
ਬੈਠੀ ਰਹੋ। ਅੱਜ ਅਸੀਂ ਵੀਰ ਜੀ ਆਪਣੇ ਪਿੰਡ ਸਿੱਧਵਾਂ ਕਲਾਂ ਹੀ ਜਾ ਰਹੇ ਹਾਂ ਜੀ, ਘਰ ਘਰ ਜਾ ਕੇ ਡੋਰ ਟੂ ਡੋਰ ਜੀ ਆਪਣਾ ਪ੍ਰਚਾਰ ਵੋਟਾਂ ਲਈ ਮੰਗ ਰਹੇ ਹਾਂ ਜੀ।
ਤੇ ਵੀਰੇ, ਤੁਸੀਂ ਜਿਹੜੇ ਸਾਰੇ ਪਿੰਡ ਕਵਰ ਕਰ ਲਏ ਹੁਣ ਤੱਕ?
ਹੁਣ ਤੱਕ ਵੀਰ ਜੀ ਅਸੀਂ ਜੋ ਆਪਣੇ ਏਰੀਆ ਉਨੱਤੀ ਪਿੰਡ ਪੈ ਰਹੇ ਆ ਜੀ ਕਵਰ ਕਰ ਚੁੱਕੇ ਆ ਤੇ ਦੂਸਰਾ ਰਾਉਂਡ ਅਸੀਂ ਦੁਬਾਰਾ ਜੀ ਕੱਲ ਦਸ ਤਰੀਕ ਤੋਂ ਲਗਾ ਰਹੇ ਹਾਂ ਜੀ। ਹਾਂਜੀ ਜੀ, ਅਸੀਂ ਅਸੀਂ ਜਿਹੜੇ ਪਿੰਡ ਵੀ ਜਾਂਦੇ ਆ ਜੀ, ਘਰ ਘਰ ਜਾਂਦੇ ਆ ਜੀ, ਸ਼੍ਰੋਮਣੀ ਅਕਾਲ ਅਕਾਲੀ ਦਲ ਵੱਲੋਂ ਜੀ ਸਾਨੂੰ ਪੂਰਾ ਸਮਰਥਨ ਜੀ ਮਿਲ ਰਿਹਾ ਜੀ ਲੋਕਾਂ ਤੋਂ ਤੇ ਲੋਕ ਸਾਡੇ ਨਾਲ ਆ ਜੀ। ਬੋਲੇ ਸੋ ਬੋਲੇ ਸੋ ਨਿਹਾਲ। ਚਲੋ ਆਜੋ ਫਿਰ ਤੁਰੋ। ਉਹ ਚੱਕ ਲਈਏ ਮੜ ਜਾ।
ਮੈਂ ਭੈਣੇ
ਜਸਵੀਰ ਕੌਰ।
ਅਹ ਤੁਸੀਂ ਸੰਮਤੀ ਚੋਣਾਂ 'ਚ ਖੜੇ ਹੋ, ਕਿਹੜਾ ਜ਼ੋਨ ਆ ਤੁਹਾਡਾ?
ਸਿੱਧਵਾਂ ਕਲਾਂ।
ਸਿੱਧਵਾਂ ਕਲਾਂ। ਕਿੰਨੇ ਪਿੰਡ ਪੈਂਦੇ ਆ ਜੀ?
ਸਿੱਧਵਾਂ ਕਲਾਂ, ਸਿੱਧਵਾਂ ਖੁਰਦ, ਦੋ ਪਿੰਡ।
ਕੀ ਨਾਮ ਹੈ ਬਾਈ ਜੀ?
ਪਰਮਿੰਦਰ ਸਿੰਘ ਜੀ।
ਅਹ ਤੁਹਾਡੇ ਘਰ ਦੇ ਖੜੇ ਹੈਗੇ ਆ ਬਲਾਕ ਸੰਮਤੀ ਵਿੱਚ।
ਹਾਂਜੀ।
ਜ਼ੋਨ ਕਿਹੜਾ ਤੁਹਾਡਾ?
ਸਿੱਧਵਾਂ ਕਲਾਂ ਜੀ।
ਤੇ ਬਾਈ ਜੀ, ਕਿਵੇਂ ਲੱਗ ਰਿਹਾ ਵੀ ਹੁਣ ਡੋਰ ਟੂ ਡੋਰ ਚੱਲਦੇ ਆ, ਕਿਵੇਂ ਪ੍ਰਚਾਰ ਦੇ ਵਿੱਚ ਕੀ ਕੁਝ ਮਿਲ ਰਿਹਾ?
ਹਾਂਜੀ। ਬਹੁਤ ਹੰਗਾਰਾ ਮਿਲ ਰਿਹਾ ਜੀ, ਭਰਵਾਂ ਹੰਗਾਰਾ ਮਿਲ ਰਿਹਾ ਵਾ। ਐ- ਐਤਕੀ ਸਾਡੀ ਪਾਰਟੀ ਸੌ ਤੋਂ ਸੌ ਸੀਟਾਂ ਹੀ ਜਿੱਤ ਕੇ ਕੰਮ ਕਰੂਗੀ ਵੀ।
ਕਿਹੜੀ ਪਾਰਟੀ 'ਚ ਖੜੇ ਆ ਜੀ?
ਅਹ ਅਕਾਲੀ ਦਲ ਬੰਨਿਓ।
ਤੇ ਜਦੋਂ ਤੁਸੀਂ ਘਰ ਘਰ ਜਾਂਦੇ ਆ, ਲੋਕਾਂ ਦੀ ਕੋਈ ਮੰਗ ਹੋ ਰਹੀ ਹੈ ਤੁਹਾਨੂੰ, ਕੋਈ ਕੁਝ ਸਵਾਲ ਜਵਾਬ ਕਰ ਰਿਹਾ ਕਿ ਨਹੀਂ?
ਹਾਂਜੀ, ਲੋਕ ਕਹਿੰਦੇ ਆ ਵੀ ਪਾਰਟੀ ਕੋਈ ਇਹ ਆ ਰਹੀ ਆ ਜੀ ਅੱਗੋਂ ਸਤਾਈ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਿਲ ਰਿਹਾ ਰਿਸਪੌਂਸ।
ਤੇ ਵਧੀਆ ਰਿਸਪੌਂਸ ਮਿਲ ਰਿਹਾ? ਸੀਟ ਜਿੱਤ ਕੇ ਜਾਣੀ ਕਿ ਕਲੇਰ ਦੀ ਝੋਲੀ ਪਾ ਦੋਗੇ?
ਪਾ ਪਾਵਾਂਗੇ ਜੀ, ਪਾਵਾਂਗੇ, ਜ਼ਰੂਰ ਪਾਵਾਂਗੇ ਜੀ।
ਖੰਡਾ ਦਿਆਂਗੇ ਜੀ।
ਕਰ ਦੋਗੇ ਜੀ ਤੀਲਾ ਤੀਲਾ?
ਹਾਂਜੀ ਹਾਂਜੀ ਹਾਂਜੀ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ,
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ।
ਮੁਰਦਾਬਾਦ। ਉਹ ਵੋਟ ਪਾਉਣ ਚੱਲ ਸਾਡੇ ਨਾਲ।
ਠੀਕ ਆ ਜੀ, ਠੀਕ ਆ।
ਖਿੰਡ ਕੇ ਆਜੋ, ਖਿੰਡ ਕੇ ਜੇ।
ਮੈਂ ਮੇਰੇ ਕੋਲ।
ਠੀਕ ਹੈ ਜੀ। ਹਾਂਜੀ, ਦੋਨਾਂ ਦਾ ਨਿਸ਼ਾਨ ਤੱਕੜੀ ਹੈ ਜੀ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਧਿਆਨ ਰੱਖਣਾ ਬਸ। ਠੀਕ ਹੈ ਜੀ, ਠੀਕ ਹੈ ਜੀ। ਹੋਰ ਚਾਹ ਪਾਣੀ ਆ ਲਓ ਆਂਟੀ ਜੀ। ਠੀਕ ਹੈ ਜੀ।
ਤੁਸੀਂ ਨਾ ਇਉਂ ਮਿਲਦੀ ਬੁੜੀਆਂ ਨੂੰ ਕੁਛ ਕਰਿਆ ਕਰੋ।
ਅੱਛਾ, ਠੀਕ ਹੈ ਜੀ।
ਬਹੁਤ ਫਰਕ ਪੈਂਦਾ ਵੀ।